ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ J M G Studies ਦੇ ਐਜੂਕੇਸ਼ਨਲ YouTube channel ਦੇ ਉੱਪਰ। ਸੋ ਅਸੀਂ ਪੰਜਵੀਂ ਜਮਾਤ ਦੇ ਗਣਿਤ ਵਿਸ਼ੇ ਦਾ ਜੋ ਸੋਲੂਸ਼ਨ ਹੈ, ਉਸ ਦੀ free of cost tuition provide ਕਰਵਾ ਰਹੇ ਹਾਂ J M G Studies ਦੇ ਉੱਪਰ। ਸੋ ਜੋ ਵੀ ਸਾਡੇ ਦੋਸਤ, ਮਿੱਤਰ, ਭੈਣ ਭਰਾ, ਸਾਡੇ ਸਟੂਡੈਂਟ, ਸਾਡੇ ਅਧਿਆਪਕ ਸਾਥੀ ਇਸ ਚੈਨਲ ਦੇ ਉੱਪਰ ਨਵੇਂ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ। ਸੋ ਅੱਜ ਸ਼ੁਰੂ ਕਰ ਰਹੇ ਹਾਂ ਜੀ ਅਸੀਂ ਜੋ ਕਿ ਅਭਿਆਸ ਕਰ ਰਹੇ ਸੀ, ਅਸੀਂ ਅੱਠ ਤੱਕ ਉਹਦੇ ਕੁਐਸਚਨ ਸੀ ਜਿਹੜੇ ਕਰ ਲਏ ਨੇ। ਹੁਣ ਅਸੀਂ ਨੌਂ ਤੋਂ ਸੋਲਾਂ ਤੱਕ ਜੋ ਕੁਐਸਚਨ ਹੈ, ਉਹ ਅਸੀਂ ਅੱਗੇ ਸੋਲਵ ਕਰਨੇ ਆ। ਇਹ ਵਾਲੇ ਕੁਐਸਚਨ ਅਸੀਂ ਸਾਰੇ ਦੇ ਸਾਰੇ ਇਸ ਐਕਸਰਸਾਈਜ਼ ਦੇ ਜੋ ਹੈਗੇ ਨੇ, ਉਹ ਸੋਲਵ ਕਰ ਲਏ ਨੇ। ਜੋ ਪਹਿਲੇ ਅੱਠ ਕੁਐਸਚਨ ਨੇ, ਉਹ ਅਸੀਂ ਪਹਿਲੇ ਭਾਗ ਵਿੱਚ ਸੋਲਵ ਕਰਵਾ ਚੁੱਕੇ ਹਾਂ। ਜਿਸ ਨੇ ਉਹ ਵੀਡੀਓ ਨਹੀਂ ਦੇਖੀ, ਤਾਂ ਉਹ ਪਲੀਜ਼ ਚੈਨਲ ਨੂੰ ਵਿਜ਼ਿਟ ਕਰਕੇ ਸਾਡੀ ਲੇਟੈਸਟ ਵੀਡੀਓ ਦੇਖ ਲੈਣ। ਤੇ ਇਸ ਵੀਡੀਓ ਦੇ ਵਿੱਚ ਅਸੀਂ ਜੋ ਅਗਲੇ ਅੱਠ ਕੁਐਸਚਨ ਨੇ, ਨੌਵੇਂ ਕੁਐਸਚਨ ਤੋਂ ਲੈ ਕੇ ਉਹ ਵਾਲੇ ਸਾਰੇ ਸਮ ਅਸੀਂ ਸੋਲਵ ਕਰਾਂਗੇ। ਸੋ ਇੱਕ ਵਾਰ ਤੋਂ ਫੇਰ ਤੁਹਾਨੂੰ ਬੇਨਤੀ ਹੈ ਕਿ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕੀਤਾ ਜਾਵੇ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕੀਤਾ ਜਾਵੇ, ਲਾਈਕ ਕੀਤਾ ਜਾਵੇ ਤੇ ਕਮੈਂਟਸ ਵਿੱਚ ਆਪਣੀ ਰਾਏ ਦਿੱਤੀ ਜਾਵੇ। ਸੋ ਵੀਡੀਓਜ਼ ਨੂੰ ਐਂਡ ਤੱਕ ਜ਼ਰੂਰ ਦੇਖਿਆ ਜਾਵੇ ਤਾਂ ਕਿ ਸਾਰੇ ਦੇ ਸਾਰੇ ਕੁਐਸਚਨ ਚੰਗੀ ਤਰ੍ਹਾਂ ਸਮਝ ਆ ਸਕਣ ਤੇ ਸਟੂਡੈਂਟਸ ਤੱਕ ਇਸ ਦੀ ਪਹੁੰਚ ਕੀਤੀ ਜਾਵੇ। ਸੋ ਸ਼ੁਰੂ ਕਰਦੇ ਹਾਂ ਜੀ ਅੱਜ ਦਾ ਕੁਐਸਚਨ। ਸਾਡੇ ਕੋਲੇ ਕੁਐਸਚਨ ਹੈ ਜੀ ਨਾਈਨਥ। ਨੌਵੇਂ ਕੁਐਸਚਨ ਦੇ ਵਿੱਚ ਸਾਡੇ ਕੋਲ ਕੀ ਦਿੱਤਾ ਹੈ? ਅੰਕਾਂ ਨੌਂ ਤਿੰਨ ਚਾਰ ਜ਼ੀਰੋ ਸੱਤ। ਤਾਂ ਸਾਡੇ ਕੋਲੇ ਪੰਜ ਅੰਕ ਦਿੱਤੇ ਨੇ। ਇਹਨਾਂ ਦੀ ਵਰਤੋਂ ਕਰਦੇ ਹੋਏ ਪੰਜ ਅੰਕਾਂ ਦੀ ਵੱਡੀ ਤੋਂ ਵੱਡੀ ਅਤੇ ਪੰਜ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਬਣਾਉਣੀ ਹੈ, ਫਿਰ ਉਹਨਾਂ ਦਾ ਅੰਤਰ ਪਤਾ ਕਰਨਾ, ਭਾਵ ਕਿ ਉਹਨਾਂ ਦੀ ਘਟਾਓ ਪਤਾ ਕਰਨੀ ਹੈ। ਤਾਂ ਸਭ ਤੋਂ ਪਹਿਲਾਂ ਅਸੀਂ ਦੋ ਸੰਖਿਆਵਾਂ ਲਵਾਂਗੇ। ਦੋ ਸੰਖਿਆਵਾਂ ਸਾਡੇ ਕੋਲ ਕੀ ਹੋਣਗੀਆਂ? ਇੱਥੇ ਹੋਏਗੀ ਪੰਜ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਤੇ ਇੱਥੇ ਹੋਏਗੀ ਸਾਡੇ ਕੋਲੇ ਪੰਜ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ। ਤਾਂ ਅੰਕ ਸਾਡੇ ਕੋਲ ਇਹੀ ਨੇ। ਕਿਹੜੇ ਕਿਹੜੇ ਨੇ? ਨੌਂ, ਤਿੰਨ, ਚਾਰ ਤੇ ਸੱਤ। ਸੋ ਅਸੀਂ ਪਹਿਲਾਂ ਲਿਖਦੇ ਹਾਂ ਵੱਡੀ ਤੋਂ ਵੱਡੀ। ਤਾਂ ਜਦੋਂ ਅਸੀਂ ਵੱਡੀ ਤੋਂ ਵੱਡੀ ਸੰਖਿਆ ਲਿਖਦੇ ਹਾਂ, ਤਾਂ ਸਭ ਤੋਂ ਵੱਡੇ ਅੰਕ ਤੋਂ ਸ਼ੁਰੂ ਕਰਦੇ ਹਾਂ। ਤਾਂ ਸਭ ਤੋਂ ਵੱਡਾ ਅੰਕ ਸਾਡੇ ਕੋਲ ਹੈਗਾ ਨੌਂ। ਪਹਿਲਾਂ ਅਸੀਂ ਲਿਖਾਂਗੇ ਨੌਂ। ਫਿਰ ਜਿਹੜੇ ਅੰਕ ਬਚ ਗਏ ਚਾਰ, ਉਹਨਾਂ ਚੋਂ ਵੱਡਾ ਹੈ ਸੱਤ, ਫਿਰ ਲਿਖਿਆ ਸੀ ਸੱਤ। ਫਿਰ ਜੋ ਬਚ ਗਏ ਉਹਨਾਂ ਵਿੱਚੋਂ ਹੈ ਚਾਰ, ਫਿਰ ਤਿੰਨ ਤੇ ਅਖੀਰ ਤੇ ਜ਼ੀਰੋ। ਤਾਂ ਇਹ ਪੰਜ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਹੋ ਗਈ। ਹੁਣ ਅਸੀਂ ਛੋਟੀ ਤੋਂ ਛੋਟੀ ਲਿਖਣੀ ਹੈ, ਤਾਂ ਪੰਜ ਅੰਕਾਂ ਦੇ ਵਿੱਚ ਇੱਕ ਜ਼ੀਰੋ ਹੈ, ਇਸ ਲਈ ਜ਼ੀਰੋ ਨੂੰ ਅਸੀਂ ਸਟਾਰਟਿੰਗ ਤੇ ਨਹੀਂ ਲਿਖਾਂਗੇ, ਕਿਉਂਕਿ ਪਹਿਲਾਂ ਵੀ ਤੁਹਾਨੂੰ ਪਿਛਲੀ ਐਕਸਰਸਾਈਜ਼ 'ਚ ਦੱਸਿਆ ਸੀ, ਅਗਰ ਅਸੀਂ ਜ਼ੀਰੋ ਨੂੰ ਸ਼ੁਰੂ 'ਚ ਲਿਖ ਦਿੰਨੇ ਆ ਤਾਂ ਸੰਖਿਆ ਦਾ ਇੱਕ ਅੰਕ ਘਟ ਜਾਂਦਾ, ਕਿਉਂਕਿ ਸ਼ੁਰੂ 'ਚ ਲੱਗੀ ਜ਼ੀਰੋ ਦਾ ਕੋਈ ਮੁੱਲ ਨਹੀਂ ਹੁੰਦਾ। ਤਾਂ ਉਸ ਤੋਂ ਬਾਅਦ ਸਭ ਤੋਂ ਛੋਟਾ ਜਿਹੜਾ ਅੰਕ ਹੈ, ਉਹ ਤਿੰਨ ਹੈ।
ਤੇ ਦੂਜੇ ਨੰਬਰ ਤੇ ਆਏਗੀ ਜ਼ੀਰੋ। ਉਸ ਤੋਂ ਬਾਅਦ ਜਿਹੜਾ ਸਭ ਤੋਂ ਛੋਟਾ ਹੈ ਉਹ ਚਾਰ, ਫਿਰ ਛੋਟਾ ਸੱਤ, ਫਿਰ ਛੋਟਾ ਜੋ ਕੱਲਾ ਬਚ ਗਿਆ ਨੌਂ। ਤਾਂ ਸਭ ਤੋਂ ਛੋਟੀ ਜਿਹੜੀ ਬਣੇਗੀ ਉਹ ਬਣੇਗੀ ਪੰਜ ਅੰਕਾਂ ਦੀ ਤੀਹ ਹਜ਼ਾਰ ਚਾਰ ਸੌ ਉਨਾਸੀ, ਤੇ ਜਿਹੜੀ ਵੱਡੀ ਬਣੇਗੀ ਉਹ ਬਣੇਗੀ ਸਾਡੇ ਕੋਲੇ ਸਤਾਨਵੇਂ ਹਜ਼ਾਰ ਚਾਰ ਸੌ ਤੀਹ। ਹੁਣ ਅਸੀਂ ਇਹਨਾਂ ਦਾ ਅੰਤਰ ਪਤਾ ਕਰਨਾ ਹੈ, ਘਟਾਓ ਪਤਾ ਕਰਨੀ ਹੈ। ਤਾਂ ਅੰਤਰ ਦੇ ਵਿੱਚ ਅਸੀਂ ਇੱਥੇ ਦਾ ਆਨਸਰ ਕੱਢਾਂਗੇ ਜੋ ਸਾਡੇ ਕੋਲੇ ਇਹਨਾਂ ਦਾ ਅੰਤਰ ਹੋਵੇਗਾ। ਤਾਂ ਇੱਥੇ ਸਾਡੇ ਕੋਲੇ ਦੋਨਾਂ ਦਾ ਅੰਤਰ ਪਤਾ ਆ ਜਾਏਗਾ। ਤਾਂ ਅੰਤਰ ਕਿੰਨਾ ਹੋਵੇਗਾ ਦੇਖਦੇ ਹਾਂ ਜੀ। ਤਾਂ ਹੁਣ ਜ਼ੀਰੋ ਚੋਂ ਨੌਂ ਘਟ ਨਹੀਂ ਸਕਦੇ, ਤਾਂ ਇਸ ਲਈ ਇੱਥੇ ਹਾਸਲ ਲਿਆ ਦਸ ਬਣ ਗਏ। ਦਸ ਦੇ ਵਿੱਚੋਂ ਨੌਂ ਘਟਾਏ ਤਾਂ ਕਿੰਨਾ ਆ ਗਿਆ ਜੀ? ਇੱਕ। ਇੱਥੇ ਰਹਿ ਗਏ ਸੀ ਦੋ, ਦੋ ਦੇ ਉੱਪਰੋਂ ਇੱਕ ਹਾਸਲ ਲਿਆ ਬਾਰਾਂ ਬਣ ਗਏ, ਇੱਥੇ ਰਹਿ ਗਏ ਤਿੰਨ। ਤਾਂ ਬਾਰਾਂ ਦੇ ਵਿੱਚੋਂ ਸੱਤ ਘਟਾਏ ਪੰਜ, ਇੱਥੇ ਤਿੰਨ ਦੇ ਵਿੱਚੋਂ ਚਾਰ ਨਹੀਂ ਘਟ ਸਕਦੇ, ਤੇਰਾਂ ਬਣੇ, ਇੱਥੇ ਰਹਿ ਗਏ ਛੇ। ਤਾਂ ਤੇਰਾਂ ਦੇ ਵਿੱਚੋਂ ਚਾਰ ਘਟਾਏ ਜੀ ਨੌਂ, ਅੱਗੇ ਛੇ ਦੇ ਵਿੱਚੋਂ ਜ਼ੀਰੋ ਘਟਾਈ ਛੇ, ਨੌਂ ਚੋਂ ਤਿੰਨ ਘਟਾ ਤੇ ਛੇ। ਤਾਂ ਦੋਨਾਂ ਦਾ ਅੰਤਰ ਜਿਹੜਾ ਆ ਗਿਆ ਸਾਡੇ ਕੋਲੇ ਉਹ ਛਿਆਹਠ ਹਜ਼ਾਰ ਨੌ ਸੌ ਇਕਵੰਜਾ। ਤਾਂ ਨਾਈਨਥ ਕੁਐਸਚਨ ਦਾ ਸਾਡੇ ਕੋਲੇ ਇਹ ਆਨਸਰ ਆ ਗਿਆ। ਪਹਿਲਾਂ ਅਸੀਂ ਪੰਜ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ, ਫਿਰ ਛੋਟੀ ਤੋਂ ਛੋਟੀ ਸੰਖਿਆ, ਫਿਰ ਉਹਨਾਂ ਦਾ ਅੰਤਰ ਪਤਾ ਕੀਤਾ, ਮਤਲਬ ਕਿ ਘਟਾਓ ਕੀਤੀ ਇੱਥੇ। ਸੋ ਇਸ ਤਰ੍ਹਾਂ ਸਾਡੇ ਕੋਲੇ ਇਹ ਜਿਹੜਾ ਆਨਸਰ ਸੀ ਆ ਗਿਆ। ਉਮੀਦ ਹੈ ਕਿ ਇਹ ਕੁਐਸਚਨ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਗਿਆ ਹੋਣਾ ਜੀ। ਸੋ ਕਰਦੇ ਹਾਂ ਜੀ ਅਗਲਾ ਦਸਵਾਂ ਕੁਐਸਚਨ। ਸੋ ਦਸਵੇਂ ਕੁਐਸਚਨ ਦੇ ਵਿੱਚ ਦੇਖੋ ਜੀ ਸਾਡੇ ਕੋਲੇ ਕੀ ਹੈ। ਦਸਵੇਂ ਕੁਐਸਚਨ ਦੇ ਵਿੱਚ ਚਾਰ ਅੰਕਾਂ ਦੀ, ਤਿੰਨ ਅੰਕਾਂ ਦੀ ਅਤੇ ਦੋ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆਵਾਂ ਦਾ ਜੋੜਫਲ ਪਤਾ ਕਰਨਾ। ਸੋ ਅਸੀਂ ਇੱਥੇ ਸਭ ਤੋਂ ਪਹਿਲਾਂ ਕੀ ਕਰਨਾ ਜੀ, ਇਹਨਾਂ ਸੰਖਿਆਵਾਂ ਨੂੰ ਲਿਖ ਲੈਣਾ। ਤਾਂ ਸੰਖਿਆਵਾਂ ਨੂੰ ਲਿਖਣ ਲਈ ਅਸੀਂ ਤਿੰਨ ਬਾਕਸ ਬਣਾ ਲੈਣੇ ਆ। ਤੁਹਾਡੇ ਤੁਹਾਡੇ ਕੋਲ ਖਾਨੇ ਬਣੇ ਹੁੰਦੇ ਆ ਜੀ, ਜ਼ਰੂਰ ਲਿਖ ਉਹਦੇ ਉੱਤੇ ਕਰ ਲਿਓ। ਤਾਂ ਅਸੀਂ ਇੱਥੇ ਤਿੰਨ ਬਾਕਸ ਬਣਾਏ। ਤਾਂ ਪਹਿਲੇ ਦੇ ਵਿੱਚ ਅਸੀਂ ਕੀ ਲਿਖਿਆ ਜੀ, ਤਾਂ ਇੱਥੇ ਸਾਡੇ ਕੋਲੇ ਚਾਰ ਅੰਕਾਂ ਦੀ ਆਏਗੀ ਸੰਖਿਆ ਵੱਡੀ ਤੋਂ ਵੱਡੀ, ਇੱਥੇ ਤਿੰਨ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ, ਔਰ ਇੱਥੇ ਸਾਡੇ ਕੋਲੇ ਦੋ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਜਿਹੜੀ ਉਹ ਆਵੇਗੀ। ਤਾਂ ਚਾਰ ਅੰਕਾਂ ਦੀ ਵੱਡੀ ਤਾਂ ਸਾਨੂੰ ਪਤਾ ਵੀ ਜਦੋਂ ਅਸੀਂ ਵੱਡੇ ਤੋਂ ਵੱਡੇ ਸੰਖਿਆ ਦੀ ਗੱਲ ਕਰਦੇ ਹਾਂ ਤਾਂ ਉਹ ਨਾਇਆਂ ਦੀ ਹੁੰਦੀ ਹੈ, ਮਤਲਬ ਕਿ ਜਿੰਨੇ ਅੰਕ ਓਨੇ ਹੀ ਨਾਏ, ਕਿਉਂਕਿ ਉਸ ਤੋਂ ਅਗਲੀ ਉਸ ਤੋਂ ਜ਼ਿਆਦਾ ਅੰਕਾਂ ਦੀ ਸਭ ਤੋਂ ਛੋਟੀ ਸੰਖਿਆ ਬਣ ਜਾਂਦੀ ਹੈ। ਜਿਵੇਂ ਸਾਡੇ ਕੋਲੇ ਇੱਕ ਤੋਂ ਲੈ ਕੇ ਇੱਕ ਤੋਂ ਲੈ ਕੇ ਸਾਡੇ ਕੋਲੇ ਨੌ ਤੱਕ ਜਿਹੜੀਆਂ ਸੰਖਿਆਵਾਂ ਜੋ ਸੌਰੀ ਅੰਕ ਹੁੰਦੇ ਆ, ਇੰਨੇ ਅੰਕ ਹੁੰਦੇ ਆ, ਤਾਂ ਸਭ ਤੋਂ ਵੱਡਾ ਅੰਕ ਆ ਜਿਹੜਾ ਸਾਡੇ ਕੋਲੇ ਉਹ ਨੌ ਹੈ ਜੀ, ਤੇ ਸਭ ਤੋਂ ਛੋਟਾ ਇੱਕ ਹੈ। ਤਾਂ ਇਸ ਤਰ੍ਹਾਂ ਦਸ ਤੋਂ ਨੜਿਨਵੇਂ ਦੋ ਅੰਕਾਂ ਦੀਆਂ ਹੋ ਗਈਆਂ, ਸਭ ਤੋਂ ਛੋਟੀ, ਸਭ ਤੋਂ ਵੱਡੀ। ਸੌ ਤੋਂ ਲੈ ਕੇ ਨੌਂ ਸੌ ਨੜਿਨਵੇਂ ਤੱਕ ਸਾਡੇ ਕੋਲੇ ਜੋ ਹੈ ਤਿੰਨ ਅੰਕਾਂ ਦੀ। ਇਸੇ ਤਰ੍ਹਾਂ ਅੱਗੇ ਦੀ ਅੱਗੇ ਚੱਲਦੀ ਜਾਵੇਗੀ। ਹਜ਼ਾਰ ਚਾਰ ਅੰਕਾਂ ਦੀ ਸਭ ਤੋਂ ਛੋਟੀ ਤੇ ਨੌਂ ਹਜ਼ਾਰ ਨੌਂ ਸੌ ਨੜਿਨਵੇਂ ਚਾਰ ਅੰਕਾਂ ਦੀ ਸਭ ਤੋਂ ਵੱਡੀ। ਤਾਂ ਹੁਣ ਸਾਡੇ ਕੋਲੇ ਜੋ ਵੱਡੀ ਤੋਂ ਵੱਡੀ ਸੰਖਿਆ ਚਾਰ ਅੰਕਾਂ ਦੀ ਹੈ, ਉਹ ਕਿੰਨੀ ਹੈ ਜੀ? ਚਾਰ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਸਾਡੇ ਕੋਲ ਚਾਰ ਨਾਏ ਹੋ ਜਾਣਗੇ ਜੀ। ਤਿੰਨ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਸਾਡੇ ਕੋਲ ਤਿੰਨ ਨਾਏ, ਔਰ ਸਾਡੇ ਕੋਲੇ ਦੋ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਸਾਡੇ ਕੋਲੇ ਨੜਿਨਵੇਂ। ਹੁਣ ਜੀ ਅਸੀਂ ਇਹਨਾਂ ਦਾ ਕੀ ਕਰਨਾ ਹੈ? ਜੋੜ ਕਰਨਾ। ਸੋ ਅਸੀਂ ਅੱਗੇ ਦੇਖਦੇ ਹਾਂ, ਅੱਗੇ ਅਸੀਂ ਦੇਖਾਂਗੇ ਕਿ ਇਹਨਾਂ ਦਾ ਜੋੜ ਹੁਣ ਕਿਵੇਂ ਕਰਨਾ ਹੈ ਜੀ। ਤਾਂ ਜੋੜ ਤੁਹਾਨੂੰ ਆਉਂਦਾ ਹੀ ਹੈ ਕਰਨਾ, ਜੋੜ ਦੇ ਵਿੱਚ ਕੋਈ ਜ਼ਿਆਦਾ ਔਖਿਆਈ ਵਾਲਾ ਕੰਮ ਹੈ ਨਹੀਂਗਾ। ਤਾਂ ਦੇਖਦੇ ਹਾਂ ਕਿ ਜੋੜ ਕਿਸ ਤਰ੍ਹਾਂ ਅਸੀਂ ਕਰਾਂਗੇ। ਇਸ ਤਰ੍ਹਾਂ ਅਸੀਂ ਇੱਥੇ ਜਿਹੜਾ ਹੈ ਥੱਲੇ ਇਸ ਦਾ ਜੋੜ ਕਰਾਂਗੇ ਜੀ। ਜੋੜ ਦੇ ਲਈ ਅਸੀਂ ਅੱਡ ਇੱਕ ਇੱਥੇ ਖਾਨਾ ਬਣਾ ਲਿਆ, ਇਹਦੇ ਵਿੱਚ ਅਸੀਂ ਇਹ ਤਿੰਨੇ ਸੰਖਿਆਵਾਂ ਦਾ ਜਿਹੜਾ ਹੈ ਜੋੜ ਕਰ ਦੇਣਾ ਜੀ। ਤਾਂ ਹੁਣ ਨੌਂ ਨੌਂ ਨੌਂ, ਤਿੰਨ ਵਾਰੀ ਨੌਂ ਆ ਗਿਆ। ਜਾਂ ਤਾਂ ਤੁਸੀਂ ਨੌਂ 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 ਨੂੰ ਤਿੰਨ ਵਾਰੀ ਜੋੜ ਲਓ ਜਾਂ ਨੌਂ ਦਾ ਤਿੰਨ ਵਾਰੀ ਪਹਾੜਾ ਪੜ੍ਹ ਲਓ। ਨੌਂ ਤੀਆ ਸਾਡੇ ਕੋਲ ਹੁੰਦੇ ਆ ਜੀ ਸਤਾਈ, ਤਾਂ ਨੌਂ ਨੂੰ ਤਿੰਨ ਵਾਰੀ ਜੋੜੋਗੇ ਸਤਾਈ ਆ ਜਾਣਗੇ। ਸਤਾਈ ਦਾ ਲੱਗੇਗਾ ਇੱਥੇ ਸੱਤ, ਦੋ ਗਏ ਸਾਡੇ ਕੋਲੇ ਹਾਸਲ, ਤਾਂ ਦੋ ਹਾਸਲ ਗਏ, ਫੇਰ ਨੌਂ ਤਿੰਨ ਵਾਰੀ ਆ ਗਿਆ, ਨੌਂ ਤੀਆ ਸਤਾਈ ਹੁੰਦੇ ਆ ਜੀ। ਸਤਾਈ ਦੇ ਵਿੱਚ ਦੋ ਹਾਸਲ ਜੋੜ ਦੋਗੇ, ਸਾਡੇ ਕੋਲੇ ਉਨੱਤੀ ਬਣ ਗਿਆ। ਉਨੱਤੀ ਦਾ ਕਿੰਨਾ ਆ ਜਾਏਗਾ ਜੀ? ਨੌਂ, ਤੇ ਫੇਰ ਗਏ ਦੋ ਹਾਸਲ। ਹੁਣ ਨੌਂ ਆ ਗਿਆ ਜੀ ਦੋ ਵਾਰੀ, ਨੌਂ ਦੂਣੀ ਕਿੰਨੇ ਹੁੰਦੇ ਆ ਜੀ? ਅਠਾਰਾਂ ਹੁੰਦੇ ਨੇ। ਅਠਾਰਾਂ ਦੇ ਵਿੱਚ ਦੋ ਹਾਸਲ ਜੋੜ ਦੋ, ਕਿੰਨੇ ਬਣ ਗਏ? ਵੀਹ ਬਣ ਗਏ। ਦੋ ਫੇਰ ਹਾਸਲ ਗਏ, ਨੌਂ ਤੇ ਦੋ ਗਿਆਰਾਂ ਬਣ ਗਏ ਜੀ। ਤਾਂ ਸਾਡੇ ਕੋਲ ਗਿਆਰਾਂ ਹਜ਼ਾਰ ਸਤਾਨਵੇਂ ਆ ਜਿਹੜਾ ਉਹ ਸਾਡੇ ਕੋਲੇ ਆਨਸਰ ਆ ਗਿਆ। ਤਾਂ ਆਨਸਰ ਕਿਹਦਾ ਆ ਗਿਆ ਜੀ? ਚਾਰ ਅੰਕਾਂ ਦੀ ਵੱਡੀ ਤੋਂ ਵੱਡੀ, ਤਿੰਨ ਅੰਕਾਂ ਦੀ ਵੱਡੀ ਤੋਂ ਵੱਡੀ ਤੇ ਦੋ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆਵਾਂ, ਤਿੰਨੇ ਸੰਖਿਆਵਾਂ ਦਾ ਜਦੋਂ ਤੁਸੀਂ ਜੋੜ ਕਰੋਗੇ ਤਾਂ ਤੁਹਾਡੇ ਕੋਲ ਆਨਸਰ ਆ ਗਿਆ ਜੀ ਜਿਹੜਾ ਉਹ, ਸੌਰੀ ਸੌਰੀ ਥੋੜੀ ਜੀ ਟੈਕਨੀਕਲ ਗੜਬੜ ਹੋ ਗਈ ਸੀ, ਮਾਫੀ ਚਾਹੁੰਦੇ ਆ।
ਚਲੋ, ਆਪਾਂ ਲਗਭਗ ਕੁਐਸਚਨ ਤਾਂ ਇਹ ਕਰ ਹੀ ਲਿਆ ਸੀਗਾ ਜੀ। ਸੋ ਦਸਵਾਂ ਕੁਐਸਚਨ ਹੈ ਜਿਹੜਾ, ਉਹ ਤੁਸੀਂ ਕਰ ਹੀ ਚੁੱਕੇ ਹੋ ਤੇ ਇੱਕ ਵਾਰ ਤੁਹਾਨੂੰ ਦੁਬਾਰਾ ਤੋਂ ਜੋ ਹੈ ਉਹ ਰਿਵਾਈਜ਼ ਕਰਾ ਦਿੰਨੇ ਆ। ਤਾਂ ਚਾਰ ਅੰਕਾਂ ਦੀ ਸਾਡੇ ਕੋਲੇ ਆ ਗਏ ਜੀ ਚਾਰ ਨਾਏ, ਤਿੰਨ ਅੰਕਾਂ ਦੀ ਸਾਡੇ ਕੋਲ ਆ ਗਏ ਜੀ ਤਿੰਨ ਨਾਏ ਔਰ ਦੋ ਅੰਕਾਂ ਦੇ ਆ ਗਏ ਜੀ ਦੋ ਨਾਏ। ਤਾਂ ਨੌਂ ਨੂੰ ਤਿੰਨ ਵਾਰੀ ਜੋੜੋਗੇ ਤਾਂ ਸਾਡੇ ਕੋਲੇ ਸਤਾਈ ਆ ਗਿਆ, ਦੋ ਹਾਸਲ ਗਏ ਜੀ। ਤਾਂ ਨੌਂ ਤੇ ਦੋ ਗਿਆ, ਫਿਰ ਨੌਂ ਤੀਆ ਸਤਾਈ ਤੇ ਦੋ ਉਨੱਤੀ ਆ ਗਏ ਜੀ, ਦੋ ਹਾਸਲ। ਫਿਰ ਉਸ ਤੋਂ ਬਾਅਦ ਨੌਂ ਤੇ ਨੌਂ ਅਠਾਰਾਂ ਤੇ ਦੋ ਵੀਹ, ਦੋ ਹਾਸਲ ਤੇ ਨੌਂ ਤੇ ਦੋ ਗਿਆਰਾਂ, ਤਾਂ ਗਿਆਰਾਂ ਹਜ਼ਾਰ ਸਤਾਨਵੇਂ ਜਿਹੜਾ ਸਾਡਾ ਦਸਵੇਂ ਕੁਐਸਚਨ ਦਾ ਆਨਸਰ ਆ ਗਿਆ ਜੀ। ਸੋ ਦੇਖਦੇ ਹਾਂ ਜੀ ਅਗਲਾ ਕੁਐਸਚਨ। ਤਾਂ ਅਗਲੇ ਕੁਐਸਚਨ ਦੇ ਵਿੱਚ ਸਾਡੇ ਕੋਲ ਜੋ ਹੈ ਉਹ ਗਿਆਰ੍ਹਵਾਂ ਕੁਐਸਚਨ ਹੈ ਜੀ। ਗਿਆਰ੍ਹਵੇਂ ਕੁਐਸਚਨ ਦੇ ਵਿੱਚ ਅਸੀਂ ਜੋ ਕਰਨਾ ਹੈ, ਪਹਿਲਾਂ ਉਹ ਚੈੱਕ ਕਰਦੇ ਹਾਂ। ਸੰਖਿਆ ਛਿਆਨਵੇਂ ਹਜ਼ਾਰ ਚੁਹੱਤਰ ਵਿੱਚ ਛੇ ਦੇ ਸਥਾਨਕ ਮੁੱਲ ਅਤੇ ਸੱਤ ਦੇ ਸਥਾਨਕ ਮੁੱਲ ਦਾ ਅੰਤਰ ਪਤਾ ਕਰਨਾ ਹੈ ਜੀ। ਤਾਂ ਸਾਡੇ ਕੋਲੇ ਸਭ ਤੋਂ ਪਹਿਲਾਂ ਜੋ ਸੰਖਿਆ ਦਿੱਤੀ ਹੈ, ਅਸੀਂ ਉਹ ਲਿਖਾਂਗੇ ਜੀ। ਸੰਖਿਆ ਦਿੱਤੀ ਹੈ ਸਾਡੇ ਕੋਲ ਛਿਆਨਵੇਂ ਹਜ਼ਾਰ ਚੁਹੱਤਰ। ਫਿਰ ਇਸ ਵਿੱਚ ਛੇ ਦਾ ਸਥਾਨਕ ਮੁੱਲ ਲਿਖਾਂਗੇ ਜੀ। ਸਥਾਨਕ ਮੁੱਲ ਜਿਹੜਾ ਛੇ ਦਾ, ਉਹ ਦੇਖੋ ਕਿੱਥੇ ਆ। ਛੇ ਆ ਗਿਆ ਜੀ ਇੱਥੇ। ਤਾਂ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਤਾਂ ਕਿੱਥੇ ਆ ਗਿਆ ਜੀ? ਹਜ਼ਾਰ ਤੇ, ਛੇ ਹਜ਼ਾਰ। ਉਸ ਤੋਂ ਬਾਅਦ ਜੀ ਸੱਤ ਦਾ ਸਥਾਨਕ ਮੁੱਲ। ਸੱਤ ਦਾ ਸਥਾਨਕ ਮੁੱਲ ਕਿੰਨਾ ਹੈ? ਸੱਤ ਕਿੱਥੇ ਹੈ ਜੀ? ਇਕਾਈ, ਦਹਾਈ, ਦਹਾਈ ਤੇ ਹੈ, ਸੱਤਰ ਆ ਗਿਆ ਜੀ। ਤਾਂ ਹੁਣ ਇਹਨਾਂ ਦਾ ਕੀ ਕਰ ਦੇਣਾ ਜੀ? ਅਸੀਂ ਅੰਤਰ ਪਤਾ ਕਰਨਾ, ਘਟਾਓ ਕਰਨੀ ਹੈ। ਤਾਂ ਅਸੀਂ ਇੱਥੇ ਕੀ ਕਰਾਂਗੇ ਜੀ? ਇਹਨਾਂ ਦੀ ਘਟਾਓ ਕਰਾਂਗੇ। ਤਾਂ ਘਟਾਓ ਦੇ ਵਿੱਚ ਦੇਖੋ ਕਿੰਨਾ ਆ ਜਾਏਗਾ। ਤਾਂ ਅੰਤਰ ਦੇ ਵਿੱਚ ਦੇਖੋ ਜੀ ਸਾਡੇ ਕੋਲੇ ਕੀ ਆਨਸਰ ਆ ਰਿਹਾ ਹੈਗਾ। ਤਾਂ ਜ਼ੀਰੋ ਚੋਂ ਜ਼ੀਰੋ ਘਟਾਵਾਂਗੇ, ਜ਼ੀਰੋ ਆਏਗੀ। ਜ਼ੀਰੋ ਚੋਂ ਸੱਤ ਘਟ ਨਹੀਂ ਸਕਦੇ, ਇਸ ਲਈ ਇੱਥੇ ਦਸ ਬਣ ਗਏ, ਇੱਥੇ ਨੌਂ ਰਹਿ ਗਏ, ਇੱਥੇ ਪੰਜ ਰਹਿ ਗਏ। ਤਾਂ ਹਾਸਲ ਪਹਿਲਾਂ ਜ਼ਰੂਰ ਸਹੀ ਕਰ ਲਿਆ ਕਰੋ ਤਾਂ ਕਿ ਸਾਡੀ ਕੋਈ ਗਲਤੀ ਨਾ ਰਹੇ। ਸੋ ਦਸ ਦੇ ਵਿੱਚੋਂ ਸੱਤ ਘਟਾਉਂਗੇ ਜੀ ਤਿੰਨ, ਨੌਂ ਤੇ ਪੰਜ। ਤਾਂ ਸਾਡੇ ਕੋਲੇ ਅੰਤਰ ਕਿੰਨਾ ਆ ਗਿਆ ਜੀ? ਛੇ ਦਾ ਸਥਾਨਕ ਮੁੱਲ ਤੇ ਸੱਤ ਦਾ ਸਥਾਨਕ ਮੁੱਲ ਦਾ ਸਾਡੇ ਕੋਲੇ ਆਨਸਰ ਆ ਗਿਆ ਜੀ ਪੰਜ ਹਜ਼ਾਰ ਨੌਂ ਸੌ ਤੀਹ। ਤਾਂ ਇਸ ਤਰ੍ਹਾਂ ਤੁਸੀਂ ਪਹਿਲਾਂ ਸੰਖਿਆ ਲਿਖਣੀ ਹੈ। ਸੰਖਿਆ ਦੇ ਵਿੱਚ ਪਹਿਲਾਂ ਛੇ ਦਾ ਸਥਾਨਕ ਮੁੱਲ ਕੱਢਣਾ, ਫਿਰ ਸੱਤ ਦਾ ਸਥਾਨਕ ਮੁੱਲ ਕੱਢਣਾ, ਫਿਰ ਉਹਨਾਂ ਦੀ ਘਟਾਓ ਕਰ ਦੇਣੀ ਹੈ। ਸੋ ਉਮੀਦ ਹੈ ਕਿ ਤੁਹਾਨੂੰ ਗਿਆਰ੍ਹਵਾਂ ਕੁਐਸਚਨ ਵੀ ਸਮਝ ਆ ਗਿਆ ਹੋਣਾ ਜੀ। ਹੁਣ ਦੇਖਦੇ ਹਾਂ ਜੀ ਅਗਲਾ ਕੁਐਸਚਨ ਬਾਰ੍ਹਵਾਂ। ਬਾਰਾਂ ਨੰਬਰ ਕੁਐਸਚਨ ਦੇ ਵਿੱਚ ਦੇਖੋ ਜੀ ਕੀ ਹੈ। ਬਾਰਾਂ ਨੰਬਰ ਕੁਐਸਚਨ ਦੇ ਵਿੱਚ ਸਾਡੇ ਕੋਲੇ ਛੇ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਵਿੱਚੋਂ ਪੰਤਾਲੀ ਹਜ਼ਾਰ ਪੰਜ ਸੌ ਪਚਵੰਜਾ ਨੂੰ ਘਟਾਉਣਾ ਜੀ। ਤਾਂ ਸਭ ਤੋਂ ਪਹਿਲਾਂ ਅਸੀਂ ਛੇ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਜਿਹੜੀ ਉਹ ਲਿਖਾਂਗੇ ਜੀ। ਛੇ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ, ਜਿਵੇਂ ਕਿ ਅਸੀਂ ਪਿਛਲੇ ਦੇ ਵਿੱਚ ਸਮਝ ਕੇ ਆਏ ਹਾਂ ਜੀ, ਏਕੇ ਨਾਲ ਪੰਜ ਜ਼ੀਰੋਆਂ ਲਗਾ ਦਿਓ ਤਾਂ ਤੁਹਾਡੇ ਕੋਲ ਛੇ ਅੰਕਾਂ ਦੀ ਸਭ ਤੋਂ ਛੋਟੀ ਸੰਖਿਆ ਬਣ ਜੇਗੀ। ਮਤਲਬ ਕਿ ਕਿੰਨਾ ਬਣ ਗਿਆ ਜੀ ਇਹ? ਇੱਕ ਲੱਖ। ਤਾਂ ਇੱਕ ਲੱਖ ਛੇ ਅੰਕਾਂ ਦੀ, ਭਾਵ ਕਿ ਪੰਜ ਜ਼ੀਰੋਆਂ ਹੋ ਗਈਆਂ, ਇੱਕ ਏਕਾ ਹੋ ਗਿਆ, ਤਾਂ ਇਹ ਇੱਕ ਲੱਖ ਸੰਖਿਆ ਜਿਹੜੀ ਇਹ ਛੇ ਅੰਕਾਂ ਦੀ ਸਭ ਤੋਂ ਛੋਟੀ ਤੋਂ ਛੋਟੀ ਸੰਖਿਆ ਹੈ। ਹੁਣ ਇਸ ਵਿੱਚ ਦਿੱਤੀ ਹੋਈ ਸੰਖਿਆ ਦਾ ਇਹਦੇ ਵਿੱਚੋਂ ਅੰਤਰ ਪਤਾ ਕਰਨਾ ਹੈ। ਸੋ ਅੰਤਰ ਪਤਾ ਕਰਾਂਗੇ ਜੀ, ਇਹਦੇ ਵਿੱਚੋਂ ਘਟਾਉਣੀ ਹੈ ਸੰਖਿਆ ਅਸੀਂ। ਕਿਹੜੀ ਘਟਾਉਣੀ ਹੈ ਜੀ? ਪੰਤਾਲੀ ਹਜ਼ਾਰ ਪੰਜ ਸੌ ਪਚਵੰਜਾ। ਹੁਣ ਇਹਨੂੰ ਅਸੀਂ ਆਨਸਰ ਪਤਾ ਕਰਾਂਗੇ ਜੀ ਘਟਾ ਕੇ ਇਹਦਾ, ਤਾਂ ਆਨਸਰ ਕਿੰਨਾ ਆ ਜਾਏਗਾ ਜੀ ਇਹਦਾ ਦੇਖਦੇ ਹਾਂ। ਹੁਣ ਜ਼ੀਰੋ ਚੋਂ ਪੰਜ ਘਟਾਉਣੇ ਆ ਜੀ, ਇਹਨੂੰ ਹਾਸਲ ਲੈਣੇ ਪੈਣਗੇ, ਇਹਨੂੰ ਅੱਗੇ ਹਾਸਲ ਲੈਣੇ ਪੈਣਗੇ, ਭਾਵ ਕਿ ਹਰ ਜਗ੍ਹਾ ਤੇ ਹਾਸਲ ਲੈਣਾ ਜ਼ਰੂਰੀ ਹੋ ਜਾਏਗਾ। ਤਾਂ ਇੱਥੋਂ ਹਾਸਲ ਲਵਾਂਗੇ, ਇਹਦੇ ਕੋਲ ਜ਼ੀਰੋ, ਇੱਥੇ ਨੌ ਬਣ ਗਏ, ਇੱਥੇ ਨੌ ਬਣ ਗਏ, ਇੱਥੇ ਵੀ ਨੌ ਹੋ ਗਏ, ਇੱਥੇ ਵੀ ਨੌ ਹੋ ਗਏ ਤੇ ਇਹਦੇ ਕੋਲ ਬਣ ਗਏ ਜੀ ਦਸ। ਤਾਂ ਦਸ ਦੇ ਵਿੱਚੋਂ ਪੰਜ ਗਏ ਪੰਜ, ਨੌ ਚੋਂ ਪੰਜ ਚਾਰ, ਨੌ ਚੋਂ ਪੰਜ ਚਾਰ, ਫੇਰ ਅਗਲੇ ਨੌ ਦੇ ਵਿੱਚੋਂ ਪੰਜ ਘਟਾਏ ਚਾਰ, ਫੇਰ ਅਗਲੇ ਨੌ ਦੇ ਵਿੱਚੋਂ ਹੁਣ ਚਾਰ ਘਟਾਉਣੇ ਆ ਤਾਂ ਪੰਜ। ਤਾਂ ਤੁਹਾਡੇ ਕੋਲੇ ਇੱਕ ਮੈਜੀਕਲ ਜਿਹਾ ਆਨਸਰ ਆ ਗਿਆ। ਇਸ ਆਨਸਰ ਨੂੰ ਅਸੀਂ ਇੱਥੇ ਲਿਖਦੇ ਹਾਂ ਤਾਂ ਇਹ ਆਨਸਰ ਸਾਡੇ ਕੋਲੇ ਕਿੰਨਾ ਆ ਜਾਂਦਾ ਜੀ? ਸੌਰੀ, ਇਹ ਆ ਜਾਂਦਾ ਜੀ ਸਾਡੇ ਕੋਲੇ ਪੰਜ ਚਾਰ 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 ਪੰਜ, ਮਤਲਬ ਕਿ ਚੁਰੰਜਾ ਹਜ਼ਾਰ ਚਾਰ ਸੌ ਪੰਤਾਲੀ ਸਾਡੇ ਕੋਲੇ ਸੰਖਿਆ ਆ ਗਈ, ਪੰਜ ਚਾਰ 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 ਪੰਜ। ਮਤਲਬ ਕਿ ਇੱਕ ਮੈਜੀਕਲ ਜਿਹਾ ਜਿਹੜਾ ਸਾਡੇ ਕੋਲੇ ਹੈ ਨੰਬਰ, ਉਹ ਸਾਡੇ ਕੋਲੇ ਆਨਸਰ ਦੇ ਰੂਪ ਚ ਆ ਗਿਆ। ਸੋ ਉਮੀਦ ਹੈ ਕਿ ਤੁਹਾਨੂੰ ਬਾਰ੍ਹਵਾਂ ਕੁਐਸਚਨ ਵੀ ਸਮਝ ਆ ਗਿਆ ਹੋਣਾ। ਅਗਰ ਸਟੂਡੈਂਟਸ ਕਿਸੇ ਵੀ ਕੁਐਸਚਨ ਦੇ ਵਿੱਚ ਤੁਹਾਨੂੰ ਦਿੱਕਤ ਆਉਂਦੀ ਹੈ ਤਾਂ ਸਾਨੂੰ ਕਮੈਂਟਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ ਤਾਂ ਕਿ ਤੁਹਾਨੂੰ ਅਸੀਂ ਉਸ ਕੁਐਸਚਨ ਦਾ ਸੋਲੂਸ਼ਨ ਦੇ ਸਕੀਏ। ਸੋ ਇਸ ਵਿੱਚ ਨਾਲ ਦੀ ਨਾਲ ਅਸੀਂ ਕੁਝ ਟ੍ਰਿਕਸ, ਕੁਝ ਸ਼ਾਰਟ ਤਰੀਕੇ ਨਾਲ ਤੁਹਾਨੂੰ ਕੁਐਸਚਨ ਵੀ ਸਿਖਾ ਰਹੇ ਹਾਂ, ਨਾਲ ਬੇਸਿਕ ਚੀਜ਼ਾਂ ਵੀ ਦੱਸ ਰਹੇ ਹਾਂ, ਜਿਵੇਂ ਕਿ ਛੋਟੀ ਤੋਂ ਛੋਟੀ ਤੇ ਵੱਡੀ ਤੋਂ ਵੱਡੀ ਸੰਖਿਆ ਲੱਭਣੀ ਕਿੰਨੇ ਅੰਕਾਂ ਦੀ, ਉਸ ਚੀਜ਼ ਨੂੰ। ਸੋ ਇਸ ਤਰ੍ਹਾਂ ਨਾਲ ਦੀ ਨਾਲ ਇਹ ਕੁਐਸਚਨ ਸਿੱਖਦੇ ਜਾਓ ਤੇ ਇਹਨਾਂ ਦੀ ਪ੍ਰੈਕਟਿਸ ਜ਼ਰੂਰ ਕਰੋ। ਸੋ ਉਮੀਦ ਹੈ ਕਿ ਸਮਝ ਆ ਗਿਆ ਹੋਣਾ ਜੀ। ਕੁਐਸਚਨ ਕਰਦੇ ਹਾਂ ਜੀ ਹੁਣ ਅਗਲਾ ਤੇਰਾਂ ਨੰਬਰ ਕੁਐਸਚਨ। ਤਾਂ ਤੇਰਾਂ ਨੰਬਰ ਕੁਐਸਚਨ ਦੇ ਵਿੱਚ ਦੇਖੋ ਜੀ ਕੀ ਹੈਗਾ। ਕੁਐਸਚਨ ਅਸੀਂ ਥੱਲੇ ਲੈ ਲੈਂਦੇ ਹਾਂ ਜੀ। ਤਾਂ ਕੁਐਸਚਨ ਹੈ ਸਾਡੇ ਕੋਲ ਤੇਰਾਂ ਨੰਬਰ। ਤਾਂ ਇਸ ਕੁਐਸਚਨ ਦੇ ਵਿੱਚ ਕੀ ਹੈ ਜੀ? ਸਤਨਾਮ ਕੋਲ ਅੱਠ ਹਜ਼ਾਰ ਸੱਤ ਸੌ ਪੈਂਹਠ ਰੁਪਏ ਸਨ ਅਤੇ ਉਸ ਦੇ ਮਾਮਾ ਜੀ ਨੇ ਉਸ ਨੂੰ ਦੋ ਹਜ਼ਾਰ ਪੰਜ ਸੌ ਜਾਂ ਪੱਚੀ ਸੌ ਕਹਿ ਲਓ, ਦੋ ਹਜ਼ਾਰ ਪੰਜ ਸੌ ਰੁਪਏ ਹੋਰ ਦਿੱਤੇ। ਫਿਰ ਸਤਨਾਮ ਨੇ ਆਪਣੇ ਕੁੱਲ ਰੁਪਈਆਂ ਵਿੱਚੋਂ ਆਪਣੀ ਭੈਣ ਨੂੰ ਕਿੰਨੇ ਰੁਪਏ ਦੇ ਦਿੱਤੇ ਜੀ?
ਸੰਤਾਲੀ ਸੌ ਸੱਤਰ ਰੁਪਏ, ਚਾਰ ਹਜ਼ਾਰ ਸੱਤ ਸੌ ਸੱਤਰ ਰੁਪਏ ਉਹਨੇ ਆਪਣੀ ਭੈਣ ਨੂੰ ਦੇਤੇ। ਭਾਵ ਕਿ ਉਹਦੇ ਕੋਲ ਪਹਿਲਾਂ ਇੰਨੇ ਸੀ, ਉਹਦੇ ਮਾਮਾ ਜੀ ਨੇ ਉਹਨੂੰ ਇੰਨੇ ਹੋਰ ਦਿੱਤੇ, ਭਾਵ ਕਿ ਇੰਨੇ ਰੁਪਏ ਉਹਦੇ ਆ ਪਹਿਲਾਂ ਵਾਲੇ ਰੁਪਈਆਂ ਦੇ ਵਿੱਚ ਜੁੜ ਗਏ। ਮਤਲਬ ਕਿ ਜੋ ਪਹਿਲਾਂ ਉਹਦੇ ਕੋਲੇ ਜਿੰਨੇ ਰੁਪਈਏ ਸੀ, ਉਹਦੇ ਵਿੱਚ ਉਹਦੇ ਮਾਮਾ ਜੀ ਨੇ ਉਹਨੂੰ ਇੰਨੇ ਰੁਪਈਏ ਦੋ ਹਜ਼ਾਰ ਪੰਜ ਸੌ ਹੋਰ ਦੇਤੇ, ਤਾਂ ਉਹਦੇ ਕੋਲ ਕੁੱਲ ਕਿੰਨੇ ਰੁਪਈਏ ਬਣ ਗਏ ਜੀ? ਕਿੰਨੇ ਬਣ ਗਏ? ਇੰਨੇ ਬਣ ਗਏ ਜੀ, ਗਿਆਰਾਂ ਹਜ਼ਾਰ ਦੋ ਸੌ ਪੈਂਹਠ ਰੁਪਈਏ ਉਹਦੇ ਕੋਲੇ ਕੁੱਲ ਬਣ ਗਏ। ਤਾਂ ਅੱਗੇ ਉਹਨੇ ਹੁਣ ਕੀ ਦਿੱਤਾ? ਮਤਲਬ ਕਿ ਆ ਉਹਦੇ ਕੋਲ ਪਹਿਲਾਂ ਸੀਗੇ, ਆ ਉਹਦੇ ਮਾਮਾ ਜੀ ਨੇ ਦਿੱਤੇ, ਤਾਂ ਉਹਦੇ ਕੋਲੇ ਕੁੱਲ ਰੁਪਈਏ ਬਣ ਗਏ। ਤਾਂ ਅੱਗੇ ਹੁਣ ਉਹਨੇ ਕੀ ਕੀਤਾ? ਇਹਦੇ ਵਿੱਚੋਂ ਭਾਵ ਕਿ ਜੋ ਗਿਆਰਾਂ ਹਜ਼ਾਰ ਦੋ ਸੌ ਪੈਂਹਠ ਰੁਪਈਏ ਸੀ, ਉਹਦੇ ਵਿੱਚੋਂ ਚਾਰ ਹਜ਼ਾਰ ਸੱਤ ਸੌ ਸੱਤਰ ਰੁਪਈਏ ਉਸਨੇ ਆਪਣੀ ਭੈਣ ਨੂੰ ਦੇ ਤੇ, ਮਤਲਬ ਕਿ ਉਹਦੇ ਕੋਲੋਂ ਤਾਂ ਘਟ ਗਏ, ਉਹਦੇ ਕੋਲੋਂ ਤਾਂ ਚਲੇ ਗਏ। ਸੋ ਅੱਗੇ ਹੁਣ ਦੱਸਣਾ ਜੀ ਕਿੰਨੇ ਰੁਪਈਏ ਬਾਕੀ ਬਚੇ। ਸੋ ਇਹਦੇ ਵਿੱਚੋਂ ਕਰਨੀ ਹੈ ਘਟਾਓ, ਪੰਜ ਦੇ ਵਿੱਚੋਂ ਜ਼ੀਰੋ ਘਟਾਉਂਗੇ ਪੰਜ ਆ ਜਾਏਗਾ, ਛੇ ਦੇ ਵਿੱਚੋਂ ਸੱਤ ਘਟਦੇ ਨਹੀਂ, ਇਸ ਲਈ ਇੱਥੇ ਸੋਲਾਂ ਬਣਨਗੇ, ਤੇ ਜਿੱਥੋਂ ਅਸੀਂ ਹਾਸਲ ਲਿਆ ਉਹਦੇ ਕੋਲ ਇੱਕ ਘਟ ਜਾਏਗਾ। ਸੋਲਾਂ ਦੇ ਵਿੱਚੋਂ ਸੱਤ ਘਟਾਉਂਗੇ ਨੌ ਆ ਜਾਏਗਾ, ਇੱਕ ਚੋਂ ਸੱਤ ਨਹੀਂ ਘਟ ਸਕਦਾ, ਇੱਥੇ ਗਿਆਰਾਂ ਬਣੇਗਾ, ਤੇ ਇਹਨੇ ਹਾਸਲ ਲਿਆ ਅੱਗਿਓਂ ਇਹਦੇ ਕੋਲ ਜ਼ੀਰੋ ਬਣ ਜਾਏਗੀ, ਜ਼ੀਰੋ ਦਸ ਬਣ ਜਾਣਗੇ, ਤੇ ਆ ਜਿਹੜਾ ਇੱਕ ਸੀ ਇਹ ਖਤਮ ਹੋ ਕੇ ਜ਼ੀਰੋ ਬਣ ਜਾਏਗਾ। ਤਾਂ ਹੁਣ ਗਿਆਰਾਂ ਦੇ ਵਿੱਚੋਂ ਸੱਤ ਘਟਾਉਂਗੇ ਚਾਰ, ਦਸ ਚੋਂ ਚਾਰ ਘਟਾਉਂਗੇ ਛੇ, ਤਾਂ ਇਸ ਤਰ੍ਹਾਂ ਤੁਹਾਡੇ ਕੋਲੇ ਛੇ ਹਜ਼ਾਰ ਚਾਰ ਸੌ ਪਚਾਨਵੇਂ ਹੈ ਜਿਹੜਾ ਉਹ ਆਨਸਰ ਆ ਜਾਏਗਾ। ਸੋ ਇਹ ਆਨਸਰ ਕੀ ਹੋਏਗਾ? ਇਹ ਆਨਸਰ ਜੋ ਸਤਨਾਮ ਹੈ ਉਸ ਕੋਲ ਬਾਕੀ ਬਚੇ ਜੋ ਪੈਸੇ ਹੋਣਗੇ ਉਹ ਆ ਗਏ, ਬਾਕੀ ਬਚੇ ਰੁਪਈਏ ਹੋਣਗੇ। ਸੋ ਇਹਨਾਂ ਨੂੰ ਰੁਪਈਆਂ ਦੇ ਵਿੱਚ ਸੋ ਸ਼ੋਅ ਕਰਨਾ ਇਸ ਆਨਸਰ ਨੂੰ। ਕਹਿਣ ਦਾ ਮਤਲਬ ਕੀ ਸੀ? ਐਨੇ ਰੁਪਈਏ ਉਹਦੇ ਕੋਲ ਪਹਿਲਾਂ ਸੀ, ਐਨੇ ਉਹਦੇ ਮਾਮਾ ਜੀ ਨੇ ਦੇਤੇ, ਤਾਂ ਕੁੱਲ ਰੁਪਈਏ ਸਤਨਾਮ ਕੋਲੇ ਐਨੇ ਬਣ ਗਏ। ਤਾਂ ਸਤਨਾਮ ਨੇ ਉਹਦੇ ਵਿੱਚੋਂ ਐਨੇ ਰੁਪਈਏ ਆਪਣੀ ਭੈਣ ਨੂੰ ਦੇ ਦਿੱਤੇ, ਤਾਂ ਬਾਕੀ ਸਤਨਾਮ ਕੋਲੇ ਛੇ ਹਜ਼ਾਰ ਚਾਰ ਸੌ ਪਚਾਨਵੇਂ ਰੁਪਈਏ ਬਚ ਗਏ। ਸੋ ਉਮੀਦ ਹੈ ਕਿ ਇਹ ਕੁਐਸਚਨ ਵੀ ਤੁਹਾਨੂੰ ਸਮਝ ਆ ਗਿਆ ਹੋਣਾ। ਕਰਦੇ ਹਾਂ ਜੀ ਚੌਦਾਂ ਨੰਬਰ ਕੁਐਸਚਨ। ਤਾਂ ਚੌਦਾਂ ਨੰਬਰ ਕੁਐਸਚਨ ਦੇ ਵਿੱਚ ਦੇਖੋ ਜੀ ਕੀ ਹੈ। ਮਨਦੀਪ ਕੋਲ ਦਸ ਹਜ਼ਾਰ ਰੁਪਏ ਸਨ। ਉਸਨੇ ਬਾਜ਼ਾਰ ਵਿੱਚੋਂ ਇੱਕ ਹਜ਼ਾਰ ਪੰਜਾਹ ਦਾ ਬੂਟਾਂ ਦਾ ਜੋੜਾ ਅਤੇ ਤਿੰਨ ਹਜ਼ਾਰ ਛੇ ਦਾ ਇੱਕ ਕੋਟ ਪੈਂਟ ਖਰੀਦਿਆ, ਤਾਂ ਉਸ ਕੋਲ ਕਿੰਨੇ ਰੁਪਏ ਬਾਕੀ ਬਚੇ? ਤਾਂ ਦੇਖੋ ਜੀ ਹੁਣ ਅਸੀਂ ਕੀ ਕਰਨਾ। ਸਭ ਤੋਂ ਪਹਿਲਾਂ ਤਾਂ ਅਸੀਂ ਇੱਥੇ ਤਿੰਨ ਖਾਨੇ ਬਣਾਵਾਂਗੇ। ਕਿਉਂ ਬਣਾਵਾਂਗੇ ਜੀ? ਇੱਥੇ ਲਿਖਾਂਗੇ ਉਹ ਪੈਸੇ ਜਿਹੜੇ ਕਿ ਉਹਦੇ ਕੋਲ ਪਹਿਲਾਂ ਹੀ ਸੀ। ਤਾਂ ਪਹਿਲਾਂ ਕਿੰਨੇ ਸੀ? ਦਸ ਹਜ਼ਾਰ ਰੁਪਏ। ਠੀਕ ਹੈ ਜੀ, ਪਹਿਲਾਂ ਕਿੰਨੇ ਸੀ ਉਹਦੇ ਕੋਲੇ? ਦਸ ਹਜ਼ਾਰ ਰੁਪਏ। ਉਸ ਤੋਂ ਬਾਅਦ ਉਹਨੇ ਕੀ ਖਰੀਦਿਆ ਜੀ? ਤਾਂ ਇਸ ਤਰ੍ਹਾਂ ਦੇ ਅਸੀਂ ਕੁਐਸਚਨ ਪਹਿਲਾਂ ਕੀਤੇ ਨੇ। ਉਸ ਤੋਂ ਬਾਅਦ ਉਹਨੇ ਖਰੀਦਿਆ ਕੀ, ਤਾਂ ਉਹਨੂੰ ਅਸੀਂ ਪਹਿਲਾਂ ਇੱਥੇ ਅਲੱਗ ਜੋੜ ਲਵਾਂਗੇ।
ਤਾਂ ਉਹਨੇ ਇੱਥੇ ਜੋ ਖਰੀਦ ਕੀਤੀ, ਖਰੀਦ ਕੀ ਕੀਤੀ ਜੀ? ਉਹਨੇ ਇੱਕ ਹਜ਼ਾਰ ਪੰਜਾਹ ਰੁਪਏ ਦੇ ਬੂਟ ਖਰੀਦੇ ਅਤੇ ਤਿੰਨ ਹਜ਼ਾਰ ਛੇ ਸੌ ਰੁਪਏ ਦੇ ਉਹਨੇ ਕੋਟ ਪੈਂਟ ਖਰੀਦਿਆ। ਤਾਂ ਆਹ ਤਾਂ ਖਰੀਦਿਆ ਉਹਨੇ ਕੋਟ ਪੈਂਟ ਤੇ ਆਹ ਖਰੀਦੇ ਉਹਨੇ ਬੂਟ। ਤਾਂ ਫਿਰ ਇਹਦਾ ਆਨਸਰ ਕਿੰਨਾ ਆ ਗਿਆ ਜੀ? ਭਾਵ ਕਿ ਇਹਨੂੰ ਜੋੜ ਕੇ ਕੁੱਲ ਕਿੰਨੇ ਰੁਪਈਏ ਉਹਨੇ ਖਰਚੇ, ਤਾਂ ਉਹਦੇ ਖਰਚ ਕਿੰਨੇ ਹੋ ਗਏ, ਅਸੀਂ ਉਹ ਇੱਥੇ ਪਤਾ ਕਰਾਂਗੇ। ਤਾਂ ਜ਼ੀਰੋ ਪੰਜ ਛੇ ਚਾਰ, ਤਾਂ ਇੰਨੇ ਰੁਪਈਏ ਜੀ ਉਹਦੇ ਕੀ ਹੋ ਗਏ ਖਰਚ, ਤੇ ਉਹਦੇ ਕੋਲ ਇੰਨੇ ਰੁਪਈਏ ਪਹਿਲਾਂ ਕੁੱਲ ਸਨ। ਇੰਨੀ ਗੱਲ ਸਮਝ ਆ ਗਈ ਹੋਣੀ ਹੈ ਜੀ। ਭਾਵ ਕਿ ਉਹਨੇ ਕੁੱਲ ਚਾਰ ਹਜ਼ਾਰ ਛੇ ਸੌ ਪੰਜਾਹ ਰੁਪਈਏ ਖਰਚ ਤੇ ਜੀ। ਤਾਂ ਹੁਣ ਅਸੀਂ ਦੱਸਣਾ ਕਿ ਉਸ ਕੋਲ ਬਾਕੀ ਕਿੰਨੇ ਪੈਸੇ ਬਚੇ। ਤਾਂ ਅਸੀਂ ਇੱਥੇ ਹੁਣ ਕੀ ਕਰਾਂਗੇ? ਜਿੰਨੇ ਰੁਪਈਏ ਉਹਦੇ ਕੋਲ ਪਹਿਲਾਂ ਸੀਗੇ, ਉਹਦੇ ਵਿੱਚੋਂ ਇੱਥੇ ਜੋ ਉਹਦਾ ਖਰਚ ਸੀਗਾ ਉਹਨੂੰ ਅਸੀਂ ਕੀ ਕਰ ਦਾਂਗੇ ਜੀ? ਘਟਾ ਦਾਂਗੇ। ਤਾਂ ਖਰਚ ਕਿੰਨਾ ਆਇਆ ਉਹਦਾ? ਚਾਰ ਹਜ਼ਾਰ ਛੇ ਸੌ ਪੰਜਾਹ ਰੁਪਈਏ। ਤਾਂ ਸਾਡੇ ਕੋਲੇ ਹੁਣ ਆਨਸਰ ਕਿੰਨਾ ਆ ਜਾਏਗਾ? ਤਾਂ ਇੱਥੇ ਅਸੀਂ ਹੁਣ ਆਨਸਰ ਪਤਾ ਕਰਨਾ ਹੈ ਇਹਦੀ ਘਟਾਓ ਕਰਕੇ, ਕਿਉਂਕਿ ਇਹ ਹੋ ਗਿਆ ਖਰਚ, ਇਹ ਉਹਦੇ ਕੋਲੇ ਪਹਿਲਾਂ ਹੀ ਇੰਨੇ ਰੁਪਈਏ ਸੀ ਦਸ ਹਜ਼ਾਰ। ਤਾਂ ਜ਼ੀਰੋ ਦੀ ਜ਼ੀਰੋ ਆ ਜਾਏਗੀ ਜੀ। ਜ਼ੀਰੋ ਦੇ ਵਿੱਚੋਂ ਪੰਜ ਘੱਟ ਨਹੀਂ ਸਕਦੇ, ਦਸ, ਦਸ ਚੋਂ ਪੰਜ ਘਟਾਏ ਪੰਜ। ਉਸ ਤੋਂ ਬਾਅਦ ਸਾਡੇ ਕੋਲੇ ਇੱਥੇ ਨੌ ਰਹਿ ਗਏ ਸੀ, ਨੌ ਦੇ ਵਿੱਚੋਂ ਛੇ ਘਟਾਏ ਤਿੰਨ। ਉਸ ਤੋਂ ਬਾਅਦ ਸਾਡੇ ਕੋਲੇ ਇੱਥੇ ਵੀ ਨੌ ਰਹਿ ਗਏ ਸੀ, ਨੌ ਚੋਂ ਚਾਰ ਘਟਾਏ ਪੰਜ, ਤੇ ਆ ਇੱਕ ਨੇ ਹਾਸਲ ਦੇ ਕੇ ਖਤਮ ਹੋ ਗਿਆ, ਜ਼ੀਰੋ ਬਣ ਗਈ। ਤਾਂ ਉਹਦੇ ਕੋਲੇ ਬਾਕੀ ਕਿੰਨੇ ਰੁਪਈਏ ਬਚ ਗਏ ਜੀ? ਪੰਜ ਹਜ਼ਾਰ ਤਿੰਨ ਸੌ ਪੰਜਾਹ ਰੁਪਈਏ ਬਾਕੀ ਬਚ ਗਏ ਉਹਦੇ ਕੋਲੇ ਇੰਨੇ ਰੁਪਈਏ। ਆਹ ਸਾਡੇ ਕੋਲੇ ਫਾਈਨਲ ਆਨਸਰ ਆ ਗਿਆ ਜੀ। ਪੰਜ ਹਜ਼ਾਰ ਤਿੰਨ ਸੌ ਪੰਜਾਹ ਰੁਪਈਏ ਉਹਦੇ ਕੋਲ ਬਾਕੀ ਬਚੇ। ਦਸ ਹਜ਼ਾਰ ਰੁਪਈਏ ਉਹਦੇ ਕੋਲ ਪਹਿਲਾਂ ਸੀ, ਇੰਨੇ ਰੁਪਏ ਦਾ ਉਹਨੇ ਸਮਾਨ ਖਰੀਦ ਲਿਆ ਤੇ ਇਹਨੂੰ ਘਟਾਤਾ, ਘਟਾ ਕੇ ਸਾਡੇ ਕੋਲੇ ਇੰਨਾ ਕੀ ਆ ਗਿਆ ਜੀ? ਆਨਸਰ ਆ ਗਿਆ। ਤਾਂ ਉਮੀਦ ਹੈ ਕਿ ਤੁਹਾਨੂੰ ਜਿਹੜਾ ਚੌਦਾਂ ਨੰਬਰ ਕੁਐਸਚਨ ਹੈਗਾ ਉਹ ਸਮਝ ਆ ਗਿਆ ਹੋਣਾ ਜੀ। ਕੁਐਸਚਨ ਕਰਦੇ ਹਾਂ ਕਿ ਪੰਦਰਾਂ ਨੰਬਰ। ਸੋ ਪੰਦਰਾਂ ਨੰਬਰ ਕੁਐਸਚਨ ਦੇ ਵਿੱਚ ਦੇਖੋ, ਸੰਦੀਪ ਦੇ ਬੈਂਕ ਖਾਤੇ ਵਿੱਚ ਅਠੱਤਰ ਹਜ਼ਾਰ ਪੰਜ ਸੌ ਰੁਪਈਏ ਹਨ। ਉਹ ਆਪਣੇ ਬੈਂਕ ਖਾਤੇ ਵਿੱਚ ਕਿੰਨੇ ਰੁਪਈਏ ਹੋਰ ਜਮ੍ਹਾਂ ਕਰਵਾਵੇ ਕਿ ਖਾਤੇ ਵਿੱਚ ਇੱਕ ਲੱਖ ਰੁਪਏ ਪੂਰੇ ਹੋ ਜਾਣ? ਮਤਲਬ ਕਿ ਉਹਨੇ ਪੂਰੇ ਕਿੰਨੇ ਕਰਨੇ ਆ ਜੀ? ਇੱਕ ਲੱਖ। ਹੈ ਕਿੰਨੇ ਨੇ? ਅਠੱਤਰ ਹਜ਼ਾਰ। ਤਾਂ ਕਿੰਨੇ ਘੱਟ ਨੇ? ਤਾਂ ਕਿਵੇਂ ਪਤਾ ਲੱਗੂਗਾ ਜੀ? ਘਟਾਓ ਕਰਕੇ। ਤਾਂ ਸਭ ਤੋਂ ਪਹਿਲਾਂ ਅਸੀਂ ਲਿਖਾਂਗੇ ਕਿ ਉਹਦੇ ਕੋਲ ਕਿੰਨੇ ਰੁਪਈਏ ਕਿੰਨੇ ਰੁਪਈਏ ਉਹਦੇ ਕੋਲੇ ਸਨ ਤੇ ਉਸ ਤੋਂ ਬਾਅਦ ਕਿੰਨੇ ਰੁਪਈਏ ਉਹਨੂੰ ਚਾਹੀਦੇ ਨੇ। ਤਾਂ ਅਸੀਂ ਕੀ ਕੀਤਾ ਇੱਥੇ?
ਜਿੰਨੇ ਰੁਪਏ ਬਣਾਉਣੇ ਨੇ ਅਸੀਂ ਉਹ ਲਿਖਤੇ। ਕਿੰਨੇ ਬਣਾਉਣੇ ਨੇ ਜੀ? ਇੱਕ ਲੱਖ ਰੁਪਏ। ਤਾਂ ਇੱਕ ਲੱਖ ਰੁਪਏ ਦੇ ਵਿੱਚੋਂ ਕਿੰਨੇ ਉਹਦੇ ਕੋਲ ਹੈਗੇ ਨੇ? ਅਠੱਤਰ ਹਜ਼ਾਰ ਪੰਜ ਸੌ ਰੁਪਏ ਉਹਦੇ ਕੋਲ ਆਲਰੇਡੀ ਹੈਗੇ ਨੇ। ਤਾਂ ਇਹਨੂੰ ਘਟਾ ਦਿਓ ਤਾਂ ਜਿੰਨੇ ਰੁਪਏ ਹੋਰ ਚਾਹੀਦੇ ਨੇ ਉਹਦੇ ਕੋਲ ਬਾਕੀ ਆ ਜਾਣਗੇ। ਤਾਂ ਜ਼ੀਰੋ ਜ਼ੀਰੋ, ਇੱਥੇ ਦਸ ਬਣੇ, ਦਸ ਚੋਂ ਪੰਜ ਗਏ ਪੰਜ, ਇੱਥੇ ਨੌਂ ਰਹਿ ਗਏ ਜੀ, ਨੌਂ ਚੋਂ ਅੱਠ ਇੱਕ, ਇੱਥੇ ਵੀ ਨੌਂ ਰਹਿ ਗਏ, ਨੌਂ ਚੋਂ ਸੱਤ ਘਟਾਏ ਦੋ, ਇਹਦੇ ਕੋਲੇ ਜ਼ੀਰੋ ਬਚੇ। ਤਾਂ ਇਸ ਤਰ੍ਹਾਂ ਉਹਨੂੰ ਇੱਕੀ ਹਜ਼ਾਰ ਪੰਜ ਸੌ ਰੁਪਏ ਉਹਨੂੰ ਹੋਰ ਚਾਹੀਦੇ ਨੇ ਇੱਕ ਲੱਖ ਰੁਪਈਆ ਪੂਰਾ ਕਰਨ ਦੇ ਲਈ। ਤਾਂ ਸਾਡੇ ਕੋਲੇ ਆਨਸਰ ਕੀ ਆ ਜਾਏਗਾ ਜੀ? ਇੱਕੀ ਹਜ਼ਾਰ ਪੰਜ ਸੌ ਰੁਪਈਏ ਉਹਨੂੰ ਹੋਰ ਚਾਹੀਦੇ ਨੇ। ਤਾਂ ਇਹ ਸਾਡਾ ਆਨਸਰ ਹੋਏਗਾ। ਤਾਂ ਕਰਦੇ ਹਾਂ ਜੀ ਅੱਜ ਦਾ ਅਖੀਰਲਾ ਕੁਐਸਚਨ। ਜਿਨ੍ਹਾਂ ਨੇ ਲਾਸਟ ਤੱਕ ਵੀਡੀਓ ਦੇਖੀ ਹੈ ਤੇ ਲਾਸਟ ਕੁਐਸਚਨ ਤੇ ਪਹੁੰਚੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਕਈ ਉਹ ਬੱਚੇ ਬਹੁਤ ਹੀ ਜ਼ਿਆਦਾ ਸਿੰਸੀਅਰ ਨੇ, ਆਪਣੀ ਪੜ੍ਹਾਈ ਲਈ ਬਹੁਤ ਹੀ ਜ਼ਿਆਦਾ ਚਿੰਤਤ ਨੇ। ਸੋ ਇਹ ਬੱਚੇ ਜੋ ਲਾਸਟ ਕੁਐਸਚਨ ਤੱਕ ਪਹੁੰਚੇ ਨੇ, ਇਹ ਬੱਚੇ ਜ਼ਰੂਰ ਹੀ ਆਪਣੀ ਕਲਾਸ ਦੇ ਟੌਪਰ ਬੱਚੇ ਨੇ, ਕਿਉਂਕਿ ਇਹਨਾਂ ਨੂੰ ਆਪਣੀ ਸਟੱਡੀ ਦਾ ਫਿਕਰ ਹੈ। ਸੋ ਇਸੇ ਤਰ੍ਹਾਂ ਹੀ ਇਸ ਵੀਡੀਓਜ਼ ਨੂੰ ਆਪਣੇ ਹੋਰ ਦੋਸਤਾਂ ਨਾਲ ਵੀ ਸ਼ੇਅਰ ਕਰਦੇ ਰਹੋ। ਵੀਡੀਓ ਐਂਡ ਤੱਕ ਜ਼ਰੂਰ ਦੇਖੋ, ਤਾਂ ਹੀ ਤੁਹਾਨੂੰ ਸਾਰੇ ਕੁਐਸਚਨ ਸਮਝ ਆਉਣੇ ਆ। ਸੋ ਜਿੰਨਾ ਸਟੂਡੈਂਟਸ ਨੇ, ਜਿੰਨਾ ਪੇਰੈਂਟਸ ਨੇ, ਜਿੰਨਾ ਟੀਚਰਸ ਨੇ ਵੀਡੀਓ ਨੂੰ ਜਾਂ ਚੈਨਲ ਨੂੰ ਲਾਈਕ ਨਹੀਂ ਕੀਤਾ, ਉਹ ਜ਼ਰੂਰ ਲਾਈਕ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਕਰਦੇ ਹਾਂ ਜੀ ਅੱਜ ਦਾ ਕੁਐਸਚਨ ਲਾਸਟ ਸੋਲਾਂ ਨੰਬਰ। ਇੱਕ ਆਦਮੀ ਪਹਿਲੇ ਦਿਨ ਪਠਾਨਕੋਟ ਤੋਂ ਸ਼੍ਰੀਨਗਰ ਤੱਕ ਚਾਰ ਸੌ ਪੈਂਤੀ ਕਿਲੋਮੀਟਰ ਕਾਰ ਚਲਾਉਂਦਾ ਹੈ ਅਤੇ ਅਗਲੇ ਦਿਨ ਉਹ ਆਦਮੀ ਸ਼੍ਰੀਨਗਰ ਤੋਂ ਲੇਹ ਤੱਕ ਤਿੰਨ ਸੌ ਅੱਸੀ ਕਿਲੋਮੀਟਰ ਕਾਰ ਚਲਾਉਂਦਾ ਹੈ। ਉਸ ਆਦਮੀ ਨੇ ਦੋ ਦਿਨਾਂ 'ਚ ਕਿੰਨੀ ਦੂਰੀ ਤੈਅ ਕੀਤੀ? ਤਾਂ ਇਹਦਾ ਮਤਲਬ ਟੋਟਲ ਦੂਰੀ ਅਸੀਂ ਤੈਅ ਉਸ ਵਿਅਕਤੀ ਨੇ ਕਿੰਨੀ ਕੀਤੀ ਉਹ ਪਤਾ ਕਰਨੀ ਹੈ। ਤਾਂ ਪਹਿਲੇ ਦਿਨ ਉਹਨੇ ਕਿੰਨੀ ਦੂਰੀ ਤੈਅ ਕੀਤੀ ਜੀ? ਚਾਰ ਸੌ ਪੈਂਤੀ ਕਿਲੋਮੀਟਰ। ਦੂਜੇ ਦਿਨ ਕਿੰਨੀ ਤੈਅ ਕੀਤੀ? ਤਿੰਨ ਸੌ ਅੱਸੀ ਕਿਲੋਮੀਟਰ। ਤਾਂ ਇਹਨੂੰ ਜੋੜ ਦਿਓ, ਪੰਜ ਤੇ ਜ਼ੀਰੋ ਪੰਜ, ਅੱਠ ਤੇ ਤਿੰਨ ਗਿਆਰਾਂ, ਹਾਸਲ ਗਿਆ ਇੱਕ, ਚਾਰ, ਪੰਜ ਤੇ ਤਿੰਨ ਅੱਠ। ਤਾਂ ਉਹਨੇ ਅੱਠ ਸੌ ਪੰਦਰਾਂ ਕਿਲੋਮੀਟਰ ਦੂਰੀ ਤੈਅ ਕੀਤੀ। ਸੋ ਇਸ ਦਾ ਆਨਸਰ ਉਸਨੇ ਦੋ ਦਿਨਾਂ ਵਿੱਚ ਉਸਨੇ ਦੋ ਦਿਨਾਂ ਵਿੱਚ ਜਿੱਥੇ ਕਿੰਨੀ ਲਿਖਿਆ ਇਹਨੂੰ ਕੱਟ ਕੇ ਉੱਥੇ ਅੱਠ ਸੌ ਪੰਦਰਾਂ ਕਿਲੋਮੀਟਰ ਦੂਰੀ ਤੈਅ ਕੀਤੀ ਲਿਖ ਦਿਓ, ਤਾਂ ਤੁਹਾਡਾ ਆਨਸਰ ਆ ਗਿਆ ਜੀ। ਠੀਕ ਹੈ ਜੀ। ਤਾਂ ਉਮੀਦ ਹੈ ਕਿ ਕੁਐਸਚਨ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਗਏ ਹੋਣੇ ਆ ਸਾਰੇ ਦੇ ਸਾਰੇ। ਤੇ ਇਸੇ ਤਰ੍ਹਾਂ ਚੈਨਲ ਨੂੰ ਪਿਆਰ ਦਿੰਦੇ ਰਹੋ, ਵੀਡੀਓਜ਼ ਨੂੰ ਵੱਧ ਤੋਂ ਵੱਧ ਦੇਖਦੇ ਰਹੋ। ਤੇ ਇੱਥੇ ਸਾਡੀ ਜਿਹੜੀ ਅਭਿਆਸ ਦੋ ਪੁਆਇੰਟ ਤਿੰਨ ਹੈ, ਉਹ ਖਤਮ ਹੋ ਚੁੱਕੀ ਹੈ। ਤੇ ਵੀਡੀਓਜ਼ ਨੂੰ ਪਿਆਰ ਦੇਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਬਹੁਤ-ਬਹੁਤ ਧੰਨਵਾਦ। ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਅਤੇ ਬਾਕੀ ਸਟੂਡੈਂਟਸ ਦੇ ਨਾਲ ਸ਼ੇਅਰ ਕਰੋ। ਹੌਲੇ ਹੌਲੇ ਇਸ ਦੇ ਉੱਤੇ ਸਾਰੀ ਹੀ ਕਲਾਸਿਸ the up to tenth ਤੱਕ ਦਾ ਸਾਰੇ ਹੀ ਮੈਥ ਦੇ ਸੋਲੂਸ਼ਨ ਤੁਹਾਨੂੰ ਮਿਲਣਗੇ ਔਰ ਕਾਫੀ ਜ਼ਿਆਦਾ ਵੀਡੀਓਜ਼ ਨੇ ਜਿਹੜੀਆਂ ਉਹ ਸਾਡੇ ਚੈਨਲ ਦੇ ਉੱਪਰ ਆਲਰੇਡੀ ਟੈਂਥ ਤੱਕ ਦੀਆਂ ਹੈਗੀਆਂ ਤੇ ਬੇਸਿਕ ਮੈਥ ਦੇ ਕਨਸੈਪਟਸ ਦੀਆਂ ਵੀ ਹੈਗੀਆਂ। ਸੋ ਉਹਨਾਂ ਨੂੰ ਜ਼ਰੂਰ ਦੇਖੋ। ਅਗਰ ਉਹ ਤੁਹਾਡੇ ਫਾਇਦੇਮੰਦ ਲਈ ਨੇ ਤਾਂ ਉਹਨਾਂ ਨੂੰ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰੋ ਤੇ ਸਾਨੂੰ ਕਮੈਂਟਸ ਰਾਹੀਂ ਦੱਸੋ ਕਿ ਤੁਹਾਨੂੰ ਕਿੱਦਾਂ ਦੀਆਂ ਲੱਗ ਰਹੀਆਂ, ਜਿਸ ਨਾਲ ਸਾਡਾ ਵੀ ਹੌਸਲਾ ਵੱਧਦਾ ਤੇ ਅਸੀਂ ਅੱਗੇ ਤੋਂ ਹੋਰ ਇਸ ਤਰ੍ਹਾਂ ਦੀਆਂ ਸਟੱਡੀ ਦੀਆਂ ਵੀਡੀਓਜ਼ ਤੁਹਾਡੇ ਲਈ ਲੈ ਕੇ ਆਉਂਦੇ ਰਹੀਏ। J M G ਇੱਕ ਸਟੱਡੀਜ਼ ਨਾਲ ਰਿਲੇਟਡ YouTube channel ਆ, ਜਿਹੜਾ ਕਿ free of cost tuition provide ਕਰਵਾ ਰਿਹਾ। ਸੋ ਇਸੇ ਤਰ੍ਹਾਂ ਪਿਆਰ ਦਿੰਦੇ ਰਹੋ ਜੀ। Thank you. ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ।